ਸੀਨੀਅਰ ਲੇਖਿਕਾ ਨੇ, ਸਾਡੇ ਬਹੁਤ ਰਿਸਪੈਕਟਡ ਨੇ ਮੈਡਮ ਰਾਜਵਿੰਦਰ ਕੌਰ ਜਟਾਣਾ ਜੀ, ਉਹਨਾਂ ਦੇ ਕੋਲ ਚੱਲਦੇ ਹਾਂ ਔਰ ਇਹਨਾਂ ਦੀਆਂ ਲਿਖਤਾਂ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਨਾਲੇ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਉਹਨਾਂ ਦੀਆਂ ਸੁਣੀਆਂ ਲਿਖੀਆਂ ਜਿਹੜੀਆਂ ਕਵਿਤਾਵਾਂ ਉਹ ਸੁਣਦੇ ਨੇ। ਜਟਾਣਾ ਮੈਡਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਹੁਣੇ ਤੁਹਾਡੀ ਗੁਆਂਢ ਦੇ ਵਿੱਚ ਮੈਡਮ ਜੋਤ ਨੇ ਬਈ ਵਾਹ ਕਮਾਲ, ਮੈਂ ਦੇਖੋ ਗੱਲ ਇਦਾਂ ਕਿ ਮਜ਼ਾ ਆਇਆ ਸੁਣ ਕੇ।
ਹਾਂਜੀ ਬਿਲਕੁਲ ਸਰ, ਹਾਂਜੀ
ਕਿਸ ਤਰ੍ਹਾਂ ਲੱਗਾ ਇਹਨਾਂ ਦਾ ਤੁਹਾਨੂੰ ਕਵਿਤਾ ਲਿਖਣ ਦਾ ਸਟਾਈਲ?
ਹਾਂ, ਸੱਚਮੁੱਚ ਸਰ, ਮੈਂ ਇਹਨਾਂ ਨੂੰ ਸਾਲ ਡੇਢ ਕੁ ਸਾਲ ਤੋਂ ਇਹਨਾਂ ਨਾਲ ਮੇਰਾ ਵਾਹ ਵਾਸਤਾ ਹੈ ਤੇ ਮੈਂ ਵੀ ਇਹਨਾਂ ਨੂੰ ਕਿਸੇ ਸਾਹਿਤਕ ਸਭਾ ਦੇ ਪ੍ਰੋਗਰਾਮ ਵਿੱਚ ਚੰਡੀਗੜ੍ਹ ਸੁਣਿਆ ਸੀ, ਇਹੀ ਟਵਿੱਟਰ ਵਾਲੀ ਚਿੜੀ, ਤੇ ਇੱਕਦਮ ਇੰਨਾ ਸ਼ੌਕਿੰਗ ਲੱਗਿਆ ਸੀ ਨਾ ਕਿ ਲੂੰ ਕੰਡਾ ਜਾਣੀ ਸਾਰਿਆਂ ਦਾ, ਮੇਰੇ ਮੇਰੇ ਤੋਂ ਮੇਰੇ ਨਾਲ ਦੂਸਰਿਆਂ ਦਾ ਵੀ ਸਾਰਿਆਂ ਦਾ, ਮਤਲਬ ਸਾਰਿਆਂ ਦਾ ਦੇਖ ਕੇ ਹੈਰਾਨ ਰਹਿ ਗਈ ਕਿ ਇੰਨੀ ਸੋਹਣਾ ਵਿਚਾਰ ਇਹਨਾਂ ਨੂੰ ਆਇਆ ਕਿੱਦਾਂ ਤੇ ਕਿਸ ਤਰ੍ਹਾਂ ਇਹਨਾਂ ਨੇ ਕਿੰਨਾ ਸੋਹਣਾ ਨਿਭਾਇਆ ਇਸ ਨੂੰ।
ਬਿਲਕੁਲ। ਹੂੰ ਜੀ।
ਤੇ ਇਸੇ ਤਰ੍ਹਾਂ ਹੀ ਆਪਾਂ ਕਹਿ ਸਕਦੇ ਜਿਹੜੇ ਇਹਨਾਂ ਦੀ ਜਿਹੜੀ ਹੁਣ ਪਾਸ਼ ਵਾਲੀ ਕਵਿਤਾ ਹੈ, ਪਾਸ਼ ਵਾਲੀ ਜਿਹੜੀ ਨਜ਼ਮ ਹੈ, ਤੇ ਉਹ ਇੰਨੀ ਜਿਹੜੀ ਲੋਕਾਂ ਨੇ ਪਸੰਦ ਕੀਤੀ ਹੈ ਕਿ ਫੇਸਬੁੱਕ ਤੇ ਬਹੁਤ ਜ਼ਿਆਦਾ ਉਹ ਸ਼ੇਅਰ ਹੋਈ ਹੈ।
ਜੀ, ਹੂੰ
ਮੈਨੂੰ ਬੜਾ ਅੱਛਾ ਲੱਗਿਆ ਕਿ ਮੈਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਚਰਨਜੀਤ ਜੋਤ ਮੇਰੀ ਕਰੀਬੀ ਹੈ। ਬਿਲਕੁਲ।
ਲੇਕਿਨ ਜੋਤ ਮੈਡਮ ਨੇ ਤਖੱਲਸ ਨਹੀਂ ਇਸਤੇਮਾਲ ਕੀਤਾ ਕਿਤੇ ਵੀ। ਜੋਤ ਸ਼ਬਦ ਦੇਖੋ, ਮੈਨੂੰ ਮੈਨੂੰ ਇਸ ਇਹ ਇਹ ਵੈਸੇ ਜਟਾਣਾ ਮੈਡਮ ਕਲੀਅਰ ਕਰੋ, ਮੈਨੂੰ ਇਦਾਂ ਲੱਗਦਾ ਰਹਿੰਦਾ ਵੀ ਜੇ ਤਖੱਲਸ ਲਿਆ ਆ ਤਾਂ ਉਸ ਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ।
ਤਖੱਲਸ ਸ਼ਾਇਦ ਸਰ ਜਿੰਨੇ ਅਸੀਂ ਬੈਠੇ ਆ ਸਰ, ਜ਼ਰੂਰੀ ਨਹੀਂ, ਮੈਨੂੰ ਨਹੀਂ ਲੱਗਦਾ। ਮੈਂ ਤੁਸੀਂ ਮੋਸਟਲੀ ਨਹੀਂ, ਬਹੁਤ ਘੱਟ, ਬਹੁਤ ਘੱਟ, ਬਹੁਤ
ਤੁਹਾਡੀਆਂ ਤਾਂ ਤੁਸੀਂ ਤਾਂ ਜਟਾਣਾ ਵਿੱਚ, ਮੈਂ ਤਾਂ ਜਿਵੇਂ ਰੱਬ ਨੇ ਜਿੰਨੀਆਂ ਮੈਂ ਪੜ੍ਹੀਆਂ ਜਟਾਣਾ ਐਂਡ ਦੇ ਉੱਪਰ ਲਿਖਿਆ ਹੁੰਦਾ।
ਨਹੀਂ, ਬਹੁਤ ਘੱਟ, ਬਹੁਤ ਤੁਸੀਂ
ਉਹ ਮਕਤਾ,
ਅੱਛਾ ਜੀ
ਬਹੁਤ ਘੱਟ ਲਿਖਿਆ
ਉਹ ਦਰਅਸਲ ਗਜ਼ਲ ਦੇ ਵਿੱਚ ਮਕਤਾ ਜਦੋਂ
ਜੀ, ਹਾਂ ਹਾਂ,
ਮਕਤਾ ਹੁੰਦਾ।
ਹਾਂ, ਤੇ ਉਹਦੇ ਵਿੱਚ ਤਖੱਲਸ ਦਾ ਇਸਤੇਮਾਲ ਆਮ ਤੌਰ
ਹਾਂ, ਤੇ
ਜ਼ਿਆਦਾ
ਤੇ ਹੁੰਦਾ ਹੈ।
ਹਾਂ
ਓਕੇ ਓਕੇ
ਨਜ਼ਮ ਵਿੱਚ ਤੁਸੀਂ ਨਹੀਂ ਦੇਖੋਗੇ,
ਤਕਰੀਬਨ ਹਾਂਜੀ
ਓਕੇ ਜੀ ਜੀ,
ਨਜ਼ਮ ਵਿੱਚ ਨਹੀਂ ਦੇਖੋਗੇ।
ਨਹੀਂ ਕਰਦੇ, ਮੈਂ ਵੀ ਬਹੁਤ ਘੱਟ ਕਰਦੀ ਹਾਂ।
ਗਜ਼ਲ ਚ ਬਹੁਤ ਘੱਟ ਕਰਦੇ ਮੇਰੇ ਹਿਸਾਬ ਨਾਲ।
ਹਾਂ ਹਾਂ,
ਮਕਤੇ ਵਿੱਚ ਹੀ ਜਾ ਕੇ ਆਏਗਾ ਨਾ, ਮਕਤੇ ਵਿੱਚ ਆਉਂਦਾ ਹੈ।
ਹਾਂ
ਉੱਥੇ ਵੀ ਮੈਂ ਬਹੁਤ ਘੱਟ ਕਰਦੀ ਹਾਂ ਤੇ ਤਕਰੀਬਨ ਮੈਨੂੰ ਨਹੀਂ ਲੱਗਦਾ, ਜਿਵੇਂ ਸੁਖਵਿੰਦਰ ਅਮਰਤ ਨੂੰ ਹੀ ਲਗਾ ਲਓ ਤੁਸੀਂ, ਉਹਨਾਂ ਨੇ ਕਿੰਨੀ ਗਜ਼ਲਾਂ ਲਿਖਤੀਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ 'ਚ ਉਹਨਾਂ ਨੇ ਸੁਖਵਿੰਦਰ ਜਾਂ ਅਮਰਤ ਵਰਤਿਆ ਹੋਵੇ, ਬਹੁਤ ਘੱਟ।
ਹੂੰ ਹੂੰ ਆਓ ਘੱਟ ਇਸਤੇਮਾਲ, ਬਿਲਕੁਲ ਜੀ
ਲੇਡੀਜ਼ ਸ਼ਾਇਦ ਇਦਾਂ ਦਾ ਹੋਊਗਾ ਕਿ ਬਹੁਤ ਘੱਟ ਯੂਜ਼ ਕਰਦੀ ਹਾਂ।
ਜੀ। ਕੀ ਸੁਣਾ ਰਹੇ ਹੋ ਮੈਡਮ ਤੁਸੀਂ?
ਮੈਂ ਗਜ਼ਲ ਦੇ ਗਜ਼ਲ ਦੀ ਲੇਖਕਾਂ ਗਜ਼ਲਕਾਰਾਂ ਤਾਂ ਗਜ਼ਲ ਨਾਲ ਹੀ ਤੇ ਨਹੀਂ ਜੀ, ਤਰੰਨਮ
ਜੀ, ਤਰੰਨਮ ਚ ਗਾਉਂਗੇ ਜਾਂ? ਹਾਂ, ਕਿਉਂ ਨਹੀਂ ਗਾਉਂਦੇ ਤੁਸੀਂ ਆਪਣੀਆਂ ਲਿਖੀਆਂ ਗਜ਼ਲਾਂ ਖਾਸ ਕਰਕੇ ਤਰੰਨਮ ਚ ਕਿਉਂ ਨਹੀਂ ਗਾਉਂਦੇ ਜਟਾਣਾ
ਹਾਂਜੀ
ਇਹ ਬਹੁਤ ਸੋਹਣੇ ਗਾਉਂਦੇ ਨੇ, ਗਾਉਂਦੇ
ਮੈਡਮ?
ਨਹੀਂ, ਗਾ ਦਿੰਦੀ ਹੈ,
ਬਿਲਕੁਲ ਹੈ
ਸੋਹਣੇ ਗਾਉਂਦੇ।
ਗਾ ਦਿੰਦੀ ਹੈ, ਕਈ ਵਾਰੀ ਗਾ ਵੀ ਦਿੰਦੀ, ਕੋਈ ਗੱਲ ਨਹੀਂ।
ਕਈ ਫਿਰ ਅੱਜ ਸੁਣਾਓ ਸਾਨੂੰ ਤੁਹਾਨੂੰ, ਕਿਉਂਕਿ ਮੈਂ ਚਾਹੁੰਦਾ ਕਿ ਮੈਨੂੰ ਨਹੀਂ ਅੱਜ ਤੱਕ ਸੁਣਾਈ ਤੁਸੀਂ, ਮੈਨੂੰ ਅੱਜ ਤੱਕ ਨਹੀਂ ਸੁਣਾਈ, ਕਈ ਪ੍ਰੋਗਰਾਮ ਮੈਂ ਜਾ ਚੁੱਕਿਆ ਹੈ, ਹੋ ਸਕਦਾ ਕਈ ਨਿਕਲ ਗਿਆ ਹੋਵੇ ਦਿਮਾਗ ਚੋਂ, ਸੁਣਾਓ ਸਾਨੂੰ ਕੁਝ।
ਹਾਂ ਅੱਛਾ, ਨਹੀਂ ਸੁਣਾਈ ਹੋਣੀ ਹੈ ਮੈਨੂੰ ਲੱਗਦਾ, ਨਹੀਂ ਸੁਣਾਈ ਹੋਣੀ। ਹੂੰ ਇੱਕ ਹਾਂਜੀ ਹਾਂਜੀ, ਚਲੋ ਫਿਲਹਾਲ ਮੈਂ ਜੋ ਸ਼ੁਰੂਆਤ ਵਾਲੀ ਹਾਂ ਉਹ ਸੁਣਾ ਰਹੀ ਹਾਂ ਤੁਹਾਨੂੰ।
ਹਾਂ, ਤਿਆਰੀ ਕੀਤੀ ਹੈ ਬਿਲਕੁਲ
ਅੱਜ ਕੱਲ ਦਾ ਜੋ ਮਾਹੌਲ ਹੈ ਜਿਸ ਤਰ੍ਹਾਂ ਦਾ, ਜਿਵੇਂ ਮਾਡਰਨਾਈਜੇਸ਼ਨ ਹੋ ਰਹੀ ਹੈ ਜ਼ਮਾਨੇ ਦੀ, ਤੀਆਂ ਦਾ ਤਿਉਹਾਰ ਆ ਕੇ ਹਟਿਆ ਤੇ ਉਹ 'ਚ ਕੀ ਮਾਡਰਨਿਟੀ ਆ ਰਹੀ ਹੈ, ਉਸ ਨੂੰ ਵੇਖਦੇ ਹੋਏ ਮੈਂ ਕੁਝ ਸ਼ੇਅਰ ਲਿਖਿਆ ਗਜ਼ਲ ਦੇ।
ਜੀ। ਹੂੰ ਜੀ।
ਹੋੜ ਐਸੀ ਲੱਗੀ ਜਾਂ ਜ਼ਮਾਨਾ ਐਸਾ ਆ ਗਿਆ, ਹੋੜ ਕੋਈ ਲੱਗੀ ਜਾਂ ਜ਼ਮਾਨਾ ਐਸਾ ਆ ਗਿਆ, ਸ਼ਹਿਰ ਦਾ ਖਿਆਲ ਪੇਂਡੂ ਜ਼ਿੰਦਗੀ ਨੂੰ ਖਾ ਗਿਆ।
ਹੈ ਆਹਾ,
ਸ਼ਹਿਰ ਦਾ ਖਿਆਲ ਪੇਂਡੂ ਜ਼ਿੰਦਗੀ ਨੂੰ ਖਾ ਗਿਆ।
ਉਹ ਜ਼ਿੰਦਗੀ ਨੂੰ ਖਾ ਗਿਆ। ਬਹੁਤ ਅੱਛਾ।
ਚਰਖੇ ਰੰਗੀਨ ਖੌਰੇ ਕਿਹੜੇ ਖੁੰਝੇ ਲੱਗ ਰੋਂਦੇ, ਚਰਖੇ ਰੰਗੀਨ ਖੌਰੇ ਕਿਹੜੇ ਖੁੰਝੇ ਲੱਗ ਰੋਂਦੇ, ਪਿੱਪਲਾਂ ਨੂੰ ਛੱਡ ਗਿੱਧਾ ਪੈਲਸਾਂ 'ਚ ਆ ਗਿਆ।
ਹੂੰ ਆ ਗਿਆ। ਅਰੇ ਵਾਹ,
ਪਿੱਪਲਾਂ ਨੂੰ ਛੱਡ ਗਿੱਧਾ ਪੈਲਸਾਂ 'ਚ ਆ ਗਿਆ।
ਕੀ ਬਾਤ ਹੈ, ਕੀ ਬਾਤ।
ਤੇ ਇੱਕ ਅੱਜ ਕੱਲ੍ਹ ਜਿਵੇਂ ਅਖੌਤੀ ਅਵਾਰਡ ਮਿਲ ਰਹੇ ਆ ਅਲੱਗ-ਅਲੱਗ ਸਾਹਿਤਕਾਰਾਂ ਨੂੰ, ਮਾਨ ਸਨਮਾਨ ਵੀ ਤਾਂ ਮਿਲ ਜਾਂਦੇ ਮੁੱਲ ਹੁਣ,
ਹੂੰ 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 ਦੁਬਾਰਾ।
ਮਾਨ ਸਨਮਾਨ ਵੀ ਤਾਂ ਮਿਲ ਜਾਂਦੇ ਮੁੱਲ ਹੁਣ, ਹੱਕਦਾਰ ਰਹਿ ਗਿਆ ਸਕੀਮ ਕੋਈ ਲਾ ਗਿਆ।
ਅਰੇ ਆਹ ਸਕੀਮਾਂ ਹੀ ਲੱਗਦੀਆਂ ਅੱਜ,
ਹੱਕਦਾਰ ਰਹਿ ਗਿਆ ਸਕੀਮ ਕੋਈ ਲਾ ਗਿਆ।
ਰਿਐਲਿਟੀ ਹੈ। ਹਾਂ ਹਾਂ,
ਗਜ਼ਲ ਦੇ ਤਿੰਨ ਕੁ ਸ਼ੇਅਰ ਮੈਂ ਹੋਰ ਕਿਸੇ ਇੱਕ ਗਜ਼ਲ ਦੇ ਸੁਣਾ ਰਹੀ ਹਾਂ।
ਇਰਸ਼ਾਦ ਇਰਸ਼ਾਦ ਜੀ।
ਹਾਲਾਤਾਂ ਨਾਲ ਲੜ ਲੜ ਕੇ ਵੀ ਹੰਝੂ ਚੋਣ ਨਹੀਂ ਦਿੱਤਾ, ਹਾਲਾਤਾਂ ਨਾਲ ਲੜ ਲੜ ਕੇ ਵੀ ਹੰਝੂ ਚੋਣ ਨਹੀਂ ਦਿੱਤਾ, ਕਿਸੇ ਕੀਮਤ ਤੇ ਖੁਸ਼ੀਆਂ ਨੂੰ ਮੈਂ ਬੂਹਾ ਢੋਣ ਨਹੀਂ ਦਿੱਤਾ।
ਆਹ ਢੋਣ ਨਹੀਂ ਦਿੱਤਾ। ਬਿਊਟੀਫੁਲ।
ਸ਼ੁਕਰੀਆ ਜੀ, ਸ਼ੁਕਰੀਆ। ਹਾਲਾਤਾਂ ਨਾਲ ਲੜ ਲੜ ਕੇ ਵੀ ਹੰਝੂ ਚੋਣ ਨਹੀਂ ਦਿੱਤਾ, ਕਿਸੇ ਕੀਮਤ ਤੇ ਖੁਸ਼ੀਆਂ ਨੂੰ ਮੈਂ ਬੂਹਾ ਢੋਣ ਨਹੀਂ ਦਿੱਤਾ।
ਢੋਣ, ਬਹੁਤ ਅੱਛਾ ਜਟਾਣਾ।
ਮੇਰੇ ਆਪਣੇ ਮੇਰੇ ਹਾਲਾਤ ਉੱਪਰ ਹੱਸਦੇ ਵੇਖੇ, ਮੇਰੇ ਆਪਣੇ ਮੇਰੇ ਹਾਲਾਤ ਉੱਪਰ ਹੱਸਦੇ ਵੇਖੇ, ਨਮੋਸ਼ੀ ਪੀ ਲਈ ਸਦਮੇ ਨੂੰ ਭਾਰੂ ਹੋਣ ਨਹੀਂ ਦਿੱਤਾ।
ਹੂੰ ਮੇਰੇ ਆਪਣੇ ਹੋਣ ਨਹੀਂ ਦਿੱਤਾ। ਬਹੁਤ ਖੂਬ,
ਨਮੋਸ਼ੀ ਪੀ ਲਈ ਸਦਮੇ ਨੂੰ ਭਾਰੂ ਹੋਣ ਨਹੀਂ ਦਿੱਤਾ।
ਹੋਣ ਨਹੀਂ ਦਿੱਤਾ।
ਬੜੇ ਤੂਫਾਨ ਠੱਲੇ, ਬੜੇ ਤੂਫਾਨ ਠੱਲੇ ਪਰ ਅਜੇ ਵੀ ਸਿਲਸਿਲਾ ਉਹੀ, ਬੜੇ ਤੂਫਾਨ ਠੱਲੇ ਪਰ ਅਜੇ ਵੀ ਸਿਲਸਿਲਾ ਉਹੀ, ਮੇਰੀ ਜ਼ਿੱਦ ਨੇ ਪਰ ਮੇਰੇ ਹੌਸਲੇ ਨੂੰ ਖੋਣ ਨਹੀਂ ਦਿੱਤਾ।
ਹੂੰ ਬੜੇ ਤੂਫਾਨ, ਬਹੁਤ ਅੱਛਾ ਮੈਡਮ, ਬਿਊਟੀਫੁਲ ਬਿਊਟੀਫੁਲ।
ਮੇਰੀ ਜ਼ਿੱਦ ਨੇ ਹੀ ਮੇਰੇ ਹੌਸਲੇ ਨੂੰ ਖੋਣ ਨਹੀਂ ਦਿੱਤਾ। ਲਾਸਟ ਸ਼ੇਅਰ ਹੈ ਕਿ ਚਾਹਤ ਤਾਂ ਜਤਾਈ ਸੀ ਜਦੋਂ ਵੀ ਸ਼ਖਸ ਕੋਈ ਮਿਲਿਆ, ਕਿ ਚਾਹਤ ਤਾਂ ਜਗਾਈ ਸੀ ਜਦੋਂ ਵੀ ਸ਼ਖਸ ਕੋਈ ਮਿਲਿਆ, ਤੇਰੀ ਹੀ ਆਰਜ਼ੂ ਨੇ ਪਰ ਕਿਸੇ ਦਾ ਹੋਣ ਨਹੀਂ ਦਿੱਤਾ।
ਹੂੰ ਅਰੇ ਵਾਹ,
ਤੇਰੀ ਹੀ ਆਰਜ਼ੂ ਨੇ ਪਰ ਕਿਸੇ ਦਾ ਹੋਣ ਨਹੀਂ ਦਿੱਤਾ।
ਅਰੇ ਵਾਹ। ਜਟਾਣਾ ਮੈਡਮ, ਸਚਾਈ ਕਿੰਨੀ ਕਿਆ ਹੈ?
ਹੋ ਵੀ ਸਕਦੀ ਹੈ, ਸੱਚਾਈ ਹੋ ਵੀ ਸਕਦੀ ਹੈ।
ਸੱਚਾਈ ਆ। ਜੀ ਜੀ ਜੀ।
ਰਾਜ ਕੋ ਰਾਜ ਰਹੇ ਜੀ।
ਨਹੀਂ ਨਹੀਂ, ਜਟਾਣਾ ਮੈਡਮ ਬਹੁਤ ਬਾਕਮਾਲ ਲਿਖਦੇ ਨੇ ਔਰ ਮੈਂ ਲਿਖਤ ਦੇ ਨਾਲ ਨਾਲ ਇਹਨਾਂ ਦੇ ਸੁਭਾਅ ਦੀ ਵੀ ਤਾਰੀਫ ਕਰਦਾ, ਕਿਉਂਕਿ ਕਾਫੀ ਮੈਂ ਇਹਨਾਂ ਦੇ ਨਾਲ ਕਾਫੀ ਵਿਚਰਿਆ ਹੋਇਆ ਆ।
ਹਾਂਜੀ, ਸ਼ੁਕਰੀਆ ਸਰ।
ਇਹਨਾਂ ਨੂੰ ਕਈ ਵਾਰ ਅਸੀਂ ਅਲੱਗ-ਅਲੱਗ ਚੈਨਲਾਂ ਦੇ ਉੱਪਰ ਇੰਟਰੋਡਿਊਸ ਕੀਤਾ ਹੈ, ਇਹਨਾਂ ਨੂੰ ਸੁਣਿਆ ਹੈ। ਸੋ ਇਸ ਕਰਕੇ ਬਾਕਮਾਲ ਲਿਖਦੇ ਨੇ। ਔਰ ਖਾਸ ਕਰਕੇ ਮੈਂ ਸੰਤੋਖ ਜੀ ਤੋਂ ਇਹ ਗੱਲ ਪੁੱਛਣੀ ਚਾਹਾਂਗਾ ਮੈਡਮ ਤੋਂ ਕਿ ਜੋ ਇਹਨਾਂ ਨੇ ਮਾਣ ਤੇ ਸਨਮਾਨ ਦੀ ਗੱਲਬਾਤ ਕੀਤੀ ਹੈ, ਕੋਈ ਮਤਲਬ ਕਹਿੰਦੇ ਨੇ ਮਿਹਨਤ ਕੋਈ ਕੋਈ ਕਰਦਾ ਤੇ ਖਾ ਕੋਈ ਹੋਰ ਜਾਂਦਾ ਹੈ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਜਟਾਣਾ ਮੈਡਮ ਕੋ ਇੱਕ ਵਾਰ ਮੈਂ ਫਿਰ ਚੱਲਦਾ, ਸੁਣਦਾ ਉਹਨਾਂ ਦੀਆਂ ਲਿਖੀਆਂ ਅਗਲੀਆਂ ਗਜ਼ਲਾਂ ਚੋਂ ਕੋਈ ਇੱਕ ਗਜ਼ਲ। ਜਟਾਣਾ ਮੈਡਮ, ਕੀ ਸੁਣਾ ਰਹੇ ਹੋ ਨੈਕਸਟ?
ਹਾਂਜੀ ਹਾਂਜੀ, ਤਰੰਨੁਮ ਚ ਸੁਣਾਵਾਂ ਫਿਰ ਤੁਹਾਨੂੰ।
ਆਹਾ, ਰੰਗ ਅਲੱਗ ਹੋ ਜਾਏਗਾ। ਜੀ ਜੀ ਜੀ।
ਹਾਂਜੀ ਹਾਂਜੀ, ਜ਼ਰੂਰ। ਉਹ ਸਾਰੇ ਸ਼ੋਖ ਰੰਗਾਂ ਨੂੰ ਪਰਾਂ ਵਿੱਚ ਭਰਨ ਆਈ ਹੈ, ਉਹ ਸਾਰੇ ਸ਼ੋਖ ਰੰਗਾਂ ਨੂੰ ਪਰਾਂ ਵਿੱਚ ਭਰਨ ਆਈ ਹੈ, ਕਿ ਫਿਰ ਤਿਤਲੀ ਬਹਾਰਾਂ ਦਾ ਤਸੱਵੁਰ ਕਰਨ ਆਈ ਹੈ।
ਹੂੰ, ਬਹੁਤ ਅੱਛਾ, ਬਹੁਤ ਅੱਛਾ।
ਉਹ ਸਾਰੇ ਸ਼ੋਖ ਰੰਗਾਂ ਨੂੰ ਪਰਾਂ ਵਿੱਚ ਭਰਨ ਆਈ ਹੈ, ਕਿ ਫਿਰ ਤਿਤਲੀ ਬਹਾਰਾਂ ਦਾ ਤਸੱਵੁਰ ਕਰਨ ਆਈ ਹੈ।
ਹਾਏ ਹਾਏ।
ਕਿਸੇ ਦੀ ਬੇਰੁਖੀ ਦਾ ਫੇਰ ਸੀਨੇ ਖੋਬ ਕੇ ਖੰਜਰ, ਕਿਸੇ ਦੀ ਬੇਰੁਖੀ ਦਾ ਫੇਰ ਸੀਨੇ ਖੋਬ ਕੇ ਖੰਜਰ, ਮੁਹੱਬਤ ਦੀ ਤਜ਼ਾਰਤ ਦਾ ਤਮਾਸ਼ਾ ਜਰਨ ਆਈ ਹੈ।
ਹੂੰ ਹੂੰ, ਬਹੁਤ ਅੱਛਾ, ਬਹੁਤ ਅੱਛਾ।
ਮੁਹੱਬਤ ਦੀ ਤਜ਼ਾਰਤ ਦਾ ਤਮਾਸ਼ਾ ਜਰਨ ਆਈ ਹੈ, ਕਿ ਫਿਰ ਤਿਤਲੀ ਬਹਾਰਾਂ ਦਾ ਤਸੱਵੁਰ ਕਰਨ ਆਈ ਹੈ।
ਹਾਏ ਹਾਏ, ਬਹੁਤ ਅੱਛਾ।
ਹਨੇਰੇ ਪੈਂਡਿਆਂ ਤੇ ਜਾਣਦੀ ਹੈ ਜੁਸਤਜੂ ਹੋਈ, ਹਨੇਰੇ ਪੈਂਡਿਆਂ ਤੇ ਜਾਣਦੀ ਹੈ ਜੁਸਤਜੂ ਹੋਈ,
ਹੂੰ, ਬਹੁਤ ਅੱਛਾ।
ਹੂੰ।
ਤਲੀ ਤੇ ਇਸ ਲਈ ਚੱਪਾ ਕੁ ਚਾਨਣ ਧਰਨ ਆਈ ਹੈ।
ਕਿੰਨਾ ਸੋਹਣਾ ਲਿਖਿਆ, ਬਹੁਤ ਖੂਬ।
ਤਲੀ ਤੇ ਇਸ ਲਈ ਚੱਪਾ ਕੁ ਚਾਨਣ ਧਰਨ ਆਈ ਹੈ, ਕਿ ਫਿਰ ਤਿਤਲੀ ਬਹਾਰਾਂ ਦਾ ਤਸੱਵੁਰ ਕਰਨ ਆਈ ਹੈ।
ਹੂੰ। ਹੂੰ, ਬਹੁਤ ਅੱਛਾ।
ਗਮਾਂ ਤੋਂ ਲੈ ਜ਼ਰਾ ਓਹਲਾ ਜਟਾਣਾ ਜੀ ਰਹੀ ਫਿਰ ਤੋਂ।
ਹੂੰ, ਬਹੁਤ ਅੱਛਾ।
ਗਮਾਂ ਤੋਂ ਲੈ ਜ਼ਰਾ ਓਹਲਾ ਜਟਾਣਾ ਜੀ ਰਹੀ ਫਿਰ ਤੋਂ, ਤੁਅਰਫ ਹਾਸਿਆਂ ਦੇ ਨਾਲ ਮੁੜ ਤੋਂ ਕਰਨ ਆਈ ਹੈ।
ਓਹੋ, ਬਹੁਤ ਅੱਛਾ, ਬਹੁਤ ਅੱਛਾ,
ਤੁਅਰਫ ਹਾਸਿਆਂ ਦੇ ਨਾਲ ਮੁੜ ਤੋਂ ਕਰਨ ਆਈ ਹੈ, ਕਿ ਫਿਰ ਤਿਤਲੀ ਬਹਾਰਾਂ ਦਾ ਤਸੱਵੁਰ ਕਰਨ ਆਈ ਹੈ। ਉਹ ਸਾਰੇ ਸ਼ੋਖ ਰੰਗਾਂ ਨੂੰ ਪਰਾਂ ਵਿੱਚ ਭਰਨ ਆਈ ਹੈ, ਕਿ ਫਿਰ ਤਿਤਲੀ ਬਹਾਰਾਂ ਦਾ ਤਸੱਵੁਰ ਕਰਨ ਆਈ ਹੈ।
ਬਹੁਤ ਅੱਛਾ, ਬਹੁਤ ਹੀ ਅੱਛਾ। क्या ਬਾਤ ਹੈ ਜਟਾਣਾ ਮੈਡਮ, ਰੀਅਲੀ ਐਪਰੀਸ਼ੀਏਟ, ਐਪਰੀਸ਼ੀਏਟ, ਬਹੁਤ ਅੱਛਾ ਲਿਖਿਆ।
ਸ਼ੁਕਰੀਆ ਸਰ, ਸ਼ੁਕਰੀਆ ਸਰ, ਸ਼ੁਕਰੀਆ ਸਰ,
ਤਰਨਮ ਦੇ ਵਿੱਚ ਵੀ ਬਹੁਤ।
ਤਰੰਨਮ ਚ ਵੀ ਤੁਸੀਂ ਗਾਇਆ ਹੀ ਕਰੋ, ਇਹਦੇ ਵਿੱਚ ਕੀ ਹੈ, ਅੱਛਾ ਹੈ, ਰੰਗ ਅਲੱਗ ਨਜ਼ਰ ਆ ਜਾਂਦਾ ਹੈ।
thank you. ਕੋਈ ਨਾ ਸਰ, ਗਾ ਲੈਂਦੇ ਸਰ। ਹਾਂਜੀ ਹਾਂਜੀ।
ਹਾਂਜੀ, ਨਹੀਂ ਤੁਸੀਂ ਮਤਲਬ ਸ਼ਰਮਾਉਂਦੇ ਹੋ ਤਰੰਨਮ ਚ?
ਨਹੀਂ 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 ਸਰ, ਵੈਸੇ ਹੀ ਕਈ ਵਾਰੀ ਮਨ ਹੁੰਦਾ ਹੈ ਕਿ ਬੋਲ ਕੇ।
ਹਾਂ ਜੀ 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 ਜੀ
ਹਾਂ ਬਿਲਕੁਲ, ਬਦਲਦੇ ਰਹਿੰਦੇ।
ਹਾਂ।
ਬਿਲਕੁਲ।